ਤੇ ਪਾਣੀ ਪੂਣੀ ਦਾ ਕੀ ਹਿਸਾਬ ਕਿਤਾਬ ਹੈ?
ਪਾਣੀ ਦੇ ਭਰਾ ਜੀ ਇਹਨੂੰ ਪਾਣੀ ਲਾਇਆ ਦੋ, ਕਿਉਂ ਐਤਕੀ ਬਰਸਾਤ ਆਈ ਨਹੀਂ ਲੋ।
ਭਾਈ ਨੇ ਦੇਖਣੀ ਵੀ ਹੋਵੇ, ਇਹਦੀ ਲੋਕੇਸ਼ਨ ਹੈ ਲਾਂਬਿਆਂ ਤੋਂ ਜਦੋਂ ਆਪਾਂ ਢਾਣੀ ਬੱਬਨਪੁਰ ਨੂੰ ਆਉਣੇ ਆਂਗੇ।
ਹਾਂਜੀ। ਹਾਂ, ਜਾਂ ਕਰਤਾਰ ਰਾਈਸ ਮਿੱਲ ਦੇ ਬੈਕ ਸਾਈਡ ਲੱਗੀ ਹੋਈ ਹੈ।
ਹਾਂ, ਕਰਤਾਰ ਰਾਈਸ ਮਿਲ ਸੈਲਰ ਹੈ ਜਿਹੜਾ, ਉਹਦੇ ਬੈਕ।
ਹਾਂ ਹਾਂ ਹਾਂ, ਇਹਦੇ।
ਲੈ ਵੀ ਕਿਸਾਨ ਭਰਾਵੋ, ਸਾਰਿਆਂ ਨੂੰ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਪਹੁੰਚਾਂਗੇ ਮੂੰਗੀ ਦਾ ਖੇਤ ਦੇਖਣ ਬਾਈ ਬੂਟਾ ਸਿੰਘ ਢਾਣੀ ਬੱਬਨਪੁਰ ਦੇ ਖੇਤ ਵਿੱਚ, ਤੇ ਬਾਕੀ ਬਾਈ ਨੂੰ ਪੁੱਛਦੇ ਹਾਂ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਠੀਕ ਠਾਕ ਹੈ ਜੀ, ਬਹੁਤ ਵਧੀਆ।
ਅੱਛਾ, ਤੇ ਮੂੰਗੀ ਦਾ ਕੀ ਹੈ ਸਿਸਟਮ?
ਮੂੰਗੀ ਵਧੀਆ ਜੀ ਵੈਰਾਈਟੀ।
ਅੱਛਾ ਜੀ,
ਹਾਂਜੀ, ਮੂੰਗੀ ਹੈ ਇਹ ਆਪਣੀ ਕਰਤਾਰ seed ਦਾ ਨਹੀਂ ਹੈ ਆਪਣੇ ਚੰਮੂ ਫੈਕਟਰੀ, ਉੱਥੋਂ ਲੈ ਕੇ ਆਏ ਤੇ ਜੀ।
ਹਾਂਜੀ ਹਾਂਜੀ, ਠੀਕ ਹੈ ਜੀ,
ਇਹ ਅੱਜ ਕੋਈ 46 47 ਕੁ ਦਿਨਾਂ ਦੀ ਅੰਦਾਜ਼ਾ ਹੋ ਗਈ ਹੈ ਵੈਰਾਈਟੀ, 46 ਤੋਂ 47 ਦਿਨਾਂ ਦੀ ਹੋ ਗਈ।
ਠੀਕ ਠੀਕ ਹੈ। ਅੱਛਾ ਜੀ,
ਬਹੁਤ ਵਧੀਆ ਵੈਰਾਈਟੀ ਹੈ।
ਤੇ ਪਾਣੀ ਪੂਣੀ ਦਾ ਕੀ ਹਿਸਾਬ ਕਿਤਾਬ ਹੈ?
ਪਾਣੀ ਦੇ ਭਰਾ ਜੀ ਇਹਨੂੰ ਪਾਣੀ ਲਾਇਆ ਦੋ, ਕਿਉਂ ਐਤਕੀ ਬਰਸਾਤ ਆਈ ਨਹੀਂ ਲੋ ਤੀ, ਗਰਮੀ ਬਹੁਤ ਜ਼ਿਆਦੇ ਆ।
ਅੱਛਾ,
ਹਾਂ, ਉਹਦੇ ਕਰਕੇ ਦੋ ਪਾਣੀ ਲਾਤੇ। ਪਹਿਲਾਂ ਕੋਈ 20 22 ਕੁ ਦਿਨਾਂ ਤੋਂ ਲੱਗਿਆ ਤੇ ਦੂਜਾ ਹੋ ਗਿਆ ਹਜੇ ਗਿੱਲ ਪਈਏ ਆ, ਲਾ ਲਓ 5-4 ਕੁ ਦਿਨ ਹੋਏ ਨੇ ਹੁਣ ਵੀ 45 47 ਦਿਨਾਂ ਦੇ ਵਿੱਚ ਦੋ ਪਾਣੀ ਲਾਏ ਨੇ ਆਪਾਂ ਨੇ।
ਠੀਕ, ਫਲੀਆਂ ਤਾਂ ਵਧੀਆ ਹਨਾ ਲੱਗੀਆਂ ਹਨ,
ਹਾਂ ਜੀ, ਫਲ ਇਸ ਟਾਈਮ ਪੂਰਾ ਇੱਕ ਹੀ ਪਹਿਲਾਂ ਲਓ ਬਣ ਚੁੱਕਿਆ, ਦੂਜਾ ਵੀ ਆ ਤਿਆਰ ਹੋ ਜਾਂਦਾ, ਤੀਜੇ ਦਾ ਫਲਾਕਾ ਵੀ, ਮਤਲਬ ਕਿ ਦੋ ਤਿੰਨ ਲਓ ਇਹਦੇ ਚੰਗੇ ਪਾਸ ਆਉਂਦੇ ਨੇ ਤਾਂ ਵਧੀਆ ਇਹਦਾ ਰਿਜ਼ਲਟ ਹੈ। ਦੇਖੋ ਦੇਖਣ ਨੂੰ ਬਹੁਤ ਸੋਹਣੀ ਹੈ।
ਤੇ ਵਿੱਚ ਵਿੱਚ ਉਹ ਵੀ ਲੱਗ ਗਈਆਂ, ਪੱਕਣ ਵੀ ਲੱਗ ਗਈਆਂ ਨਾ ਫਲੀਆਂ।
ਹਾਂ ਯਾ ਵਾ ਕੋਈ ਕੋਈ ਕਲੀ ਜਿਹੀ ਹੋ ਜਾਂਦੀ ਹੈ, ਮਤਲਬ ਕਿ 46 47 ਦਿਨ ਹੋਏ ਨੇ ਅਸਲ 'ਚ, 50 ਦਿਨ ਤੋਂ 2 5 4 ਦਿਨਾਂ 'ਚ ਪੂਰਾ ਐਨ ਹਾਂ ਰਿਜ਼ਲਟ।
ਠੀਕ ਹੈ, ਹਾਂ, ਬਾਕੀ ਪਰਾਂ ਦੇਖਦੇ ਹਾਂ ਜਾ ਕੇ। ਬਾਈ ਬੀ ਬਾਰੇ ਕੀ ਵਿਚਾਰ ਹੈ ਵੀ ਕਿੰਨਾ ਪਾਇਆ, ਕਿਵੇਂ ਸਿਸਟਮ ਦੀ ਇਹਦਾ?
ਵੀ ਵੀਰੇ ਆਪਾਂ ਤਾਂ ਵੈਸੇ 12 13 ਕਿਲੋ ਪਾਤਾ, ਪਰ ਜਿਹੜੇ ਹਿਸਾਬ ਨਾਲ ਲੱਗਦਾ ਵੀ ਘੱਟ ਵੀ ਸਰ ਸਕਦਾ, 8 9 10 8 9 ਤੱਕ, ਅਸਲ 'ਚ 10 ਲਾ ਲਓ ਵੀ ਆਪਾਂ ਤਾਂ 2-3 ਕਿਲੋ ਵੱਧ ਹੀ ਪੈ ਗਿਆ ਉਦੋਂ ਐ ਜੇ ਤੀ ਪਤਾ ਨਹੀਂ ਕਿਵੇਂ ਹੋਊਗਾ ਨਾ ਵੀ ਕਰਕੇ ਉਹ ਠੀਕ ਹੈ, ਕੋਈ 8 9 10 ਤੱਕ ਵੀ ਸੱਲ ਸਕਦਾ।
ਅੱਛਾ ਜੀ, ਹਾਂਜੀ, ਠੀਕ।
ਆਪਾਂ 12 ਤੋਂ ਪਲੱਸ ਹੀ ਆ, 13 ਤੂਰਾਂ ਵਾਂਗੂ ਪੈ ਗਿਆ, 13 ਕਿਲੋ ਵਾਂਗੂ।
ਬਾਕੀ ਅੱਜ 22 ਤਰੀਕ ਹੈ ਛੇਵੇਂ ਮਹੀਨੇ ਦੀ, ਜੇ ਕਿਸੇ ਭੈਣ ਭਾਈ ਨੇ ਦੇਖਣੀ ਵੀ ਹੋਵੇ, ਇਹਦੀ ਲੋਕੇਸ਼ਨ ਹੈ ਲਾਂਬਿਆਂ ਤੋਂ ਜਦੋਂ ਆਪਾਂ ਢਾਣੀ ਬੱਬਨਪੁਰ ਨੂੰ ਆਉਣੇ ਆਂਗੇ।
ਹਾਂਜੀ ਹਾਂ, ਜਾਂ ਕਰਤਾਰ ਰਾਈਸ ਮਿੱਲ ਦੇ ਬੈਕ ਸਾਈਡ ਲੱਗੀ ਹੋਈ ਹੈ।
ਹਾਂ, ਕਰਤਾਰ ਰਾਈਸ ਮਿਲ ਸੈਲਰ ਹੈ ਜਿਹੜਾ, ਉਹਦੇ ਬੈਕ ਸਾਈਡ ਲੱਗੀ ਹੋਈ ਹੈ।
ਹਾਂ ਹਾਂ ਹਾਂ, ਇਹਦੇ ਬੈਕ ਸਾਈਡ ਹੈ ਬਿਲਕੁਲ।
ਸਾਹਮਣੇ ਤੁਸੀਂ ਉਹ ਦੇਖ ਰਹੇ ਹੋਗੇ, ਉੱਥੇ ਸੜਕ ਹੈ, ਸੜਕ ਤੋਂ ਸਿੱਧੀ ਵੱਟ ਵੀ ਆਉਂਦੀ ਹੈ।
ਹਾਂਜੀ ਹਾਂ, ਮੌਕਾ ਹੁਣ ਜੇ ਕਿਸੇ ਨੇ ਵੀ ਦੇਖਣੀ ਹੈ ਤਾਂ ਹੁਣ ਪਤਾ ਲੱਗਦਾ ਕਿ ਮੌਕੇ ਤੇ ਚੀਜ਼ ਦੇਖੀ ਜਾਂਦੀ ਹੈ।
ਜੇ ਕਿਸੇ ਭੈਣ ਭਾਈ ਨੇ ਦੇਖਣੀ ਹੋਵੇ ਦੇਖ ਵੀ ਸਕਦਾ ਹੈ।
ਮੌਸਮ ਖਰਾਬ ਹੈ, ਬਰਸਾਤ ਹੈ, ਹੋਰ ਅੱਗੇ ਅੱਗੇ ਦੀਆਂ ਗੱਲਾਂ ਨੇ, ਪਰ ਅੱਜ ਦੀ ਕੰਡੀਸ਼ਨ ਹੈ ਜਿਹੜੀ ਬੈਸਟ ਹੈ।
ਹਾਂ, ਤੇ ਬੀ ਤਾਂ ਉਹ ਹੈ ਸਿਰਾ ਫਿਰ ਬਾਈ ਹੋਰਾਂ ਦਾ ਨਾ ਕੰਮ ਹੀ।
ਠੀਕ ਹੈ ਜੀ। ਹਾਂ ਜੀ, ਵੀ ਤਾਂ ਕੋਈ ਦਿੱਕਤ ਨਹੀਂ।
ਹਾਂ, ਠੀਕ ਹੈ,
ਹਾਂ, ਬਾਕੀ ਤਾਂ ਕੋਈ ਵੱਢਾਂਗੇ ਹੋਰ ਸਾਰੇ ਬਣਾਉਂਦੇ ਰਹਾਂਗੇ ਨਾਲ ਦੀ ਨਾਲ ਆਪਾਂ। ਹਾਂ, ਇਹ ਤਾਂ ਨਾਲ ਦੀ ਨਾਲ ਚੱਲਦਾ ਹੀ ਰਹਿਣਾ।
ਠੀਕ ਹੈ, ਠੀਕ ਹੈ, ਠੀਕ। ਹਾਂ ਹਾਂ, ਮੱਕਾ ਵੀ ਬਾਈ ਹੋਰਾਂ ਦੀ ਬੀਜਿਆ ਹੋਇਆ ਤੈਂ?
ਅੱਜ ਦੀ ਮੱਕਾ ਵੀ ਕਰਤਾਰ seed ਦਾ ਜੀ।
ਅੱਛਾ, ਠੀਕ ਹੈ, ਵਧੀਆ ਕੰਮ ਕਰਦੇ ਨੇ।
ਹਾਂਜੀ, ਇਹ ਵੀ ਉਹਨਾਂ ਦਾ, ਆਪਾਂ ਕਰਤਾਰ seed ਤੋਂ ਹੀ ਲੈਂਦੇ ਹਾਂ ਸਾਰਾ ਬੀਜ ਬੂਜ ਆਪਣਾ, ਫਿਰ ਵਧੀਆ ਕਈ ਦਿਨਾਂ ਤੱਕ ਅਸਲ ਜਦੋਂ ਵੀ ਇਹਨਾਂ ਨੇ ਕਰਿਆ ਕੰਮ ਉਦੋਂ ਤੋਂ ਆਪਾਂ ਤਾਂ ਇਹਨਾਂ ਦੀ ਵਰਤਦੇ ਹਾਂ ਸਾਰੇ ਪ੍ਰੋਡਕਟ।
ਠੀਕ ਹੈ, ਹਾਂ ਹੂੰ, ਇਹਦੇ ਨਾਲ ਬੂਟਾ ਸਿੰਘ ਜੀ ਬਹੁਤ ਫਾਇਦਾ ਨਾ, ਪਾਣੀ ਦੀ ਵੀ ਬਚਤ ਹੋਊਗੀ ਲਾ ਲੈ ਜੇ ਪਾਸੇ।
ਹਾਂਜੀ, ਪਾਣੀ ਦੀ ਬਚਤ ਤਾਂ ਦੇਖੋ ਜਿਵੇਂ ਲੋ ਗਰਮੀ ਤੀ ਹੋਰ ਤੀ ਹਨਾ, ਝੋਨਾ ਬਹੁਤ ਕੰਡੀ ਹਾਊਸ ਔਖਾ ਹੀ ਨਾਲ ਪੱਕਦਾ, ਹੁਣ ਨਾਲੋਂ ਵੀ ਉਮੀਦ ਹੈ ਵੀ ਵਧੀਆ ਹੀ ਰਹੂ, ਰੇਟ ਰੂਟ ਵੀ ਚੰਗੇ ਨੇ।
ਹੂੰ,
7 ਤੋਂ 8000 ਤੱਕ ਰੇਟ ਲੱਗ ਰਿਹਾ ਇਹਦਾ।
ਪਿਛਲੀ ਗੇੜ ਵੀ ਤੁਸੀਂ ਮੂੰਗੀ ਬੀਜੀ ਦੀ, ਕੀ ਰਿਜ਼ਲਟ ਰਿਹਾ ਆਪਣੇ ਏਰੀਏ 'ਚ?
ਪਿਛਲੀ ਰੇਟ ਬਈ ਬਹੁਤ ਵਧੀਆ, ਉਸ ਹਿਸਾਬ ਨਾਲ ਤਾਂ ਆਪਾਂ ਇਸ ਵਾਰ 10-12 ਕਿੱਲੇ ਕਰੇ ਨੇ।
ਅੱਛਾ ਜੀ।
ਪਿਛਲੇ ਸਾਲ ਵੀ ਬਹੁਤ ਵਧੀਆ ਸੀ।
ਪਿਛਲੀ ਗੇੜ ਕੈ ਕਿੱਲੇ ਬੀਜੇ ਸੀ ਆਪਣੇ?
ਪਿਛਲੀ ਵਾਰ ਆਪਣੇ ਕੋਲੇ 3 ਕੁ ਕਿੱਲੇ ਸੀ।
ਕਿੰਨਾ ਕੁ ਏਰੀਆ ਨਿਕਲਿਆ ਜੀ ਤੇ ਵਾਲਾ?
ਉਹ ਹੋ ਗਈ ਸੀ ਆਪਣੀ 22-23 ਹਜ਼ਾਰ ਕਿੱਲੇ ਦੀ ਬਾਈ। ਉਹ ਤਾਂ ਲੇਟ ਵੀ ਹੋ ਗਏ ਤੇ ਉਦੋਂ ਪੰਚਾਇਤੀ ਜ਼ਮੀਨ ਤੀ, ਬੋਲੀ ਤੋਂ ਬਾਅਦ ਬੀਜੀ ਤੀ ਲੇਟ।
ਕੁਛ ਬਾਰਿਸ਼ ਵੀ ਪੈ ਗਈ ਸੀ ਨਾ।
ਬਾਰਿਸ਼ਾਂ ਦਾ ਨਾਲ ਹੋ ਗਿਆ ਤੀ, ਠੀਕ ਆ ਗਈ, ਫਲੱਡ ਦਾ ਨੇੜਾ ਆ ਗਿਆ, ਥੋੜੀ ਜਿਹੀ ਵੱਢਣੀ ਪੈ ਗਈ ਹਿੰਮਤ ਨਾਲ, ਫਲੱਡ ਦਾ ਆ ਗਿਆ ਸੀ ਨਾ, ਪਰ ਤਾਂ ਕਰਕੇ।
ਚਲੋ ਚੰਗਾ ਜੀ, ਧੰਨਵਾਦ ਜੀ। ਠੀਕ ਹੈ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।